ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਪਿੰਡ ਬਾਂਡੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇੱਥੇ ਬਾਂਡੀ ਪਿੰਡ ਬਾਈ ਗੁਰਸ਼ਰਨ ਦੇ ਘਰੋਂ ਵੀਡੀਓ ਬਣਾਉਣ ਆਏ ਸੀ ਜੀ। ਬਾਈ ਕੋਲੇ ਦੋ ਨਗ ਵਿਕਰੀ ਵਾਸਤੇ ਤਿਆਰ ਹੈ ਜੀ ਅੱਜ। ਇੱਕ ਚਾਰ ਮਹੀਨਿਆਂ ਦੀ ਤੋਕੜ ਗੱਬਣ ਸੋਹਣੀ murrah ਮੱਝ ਹੈ ਜੀ ਤੇ ਇੱਕ ਗਿਰ ਨਸਲ ਦੀ ਦੂਜਾ ਸੂਆ ਸੂਣ ਲਈ ਤਿਆਰ ਵਹਿੜ ਹੈ ਜੀ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ ਜੀ। ਦੋਨੇ ਨਗ ਬਹੁਤ ਸੋਹਣੇ ਐ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਮ ਜੀ ਆਪਣਾ?
ਮੇਰਾ ਨਾਮ ਗੁਰਸ਼ਰਨ ਹੈ ਜੀ।
ਫੋਨ ਨੰਬਰ ਜੀ?
ਪਚੱਤਰ ਅੱਠ ਚੁਰਾਨਵੇਂ ਅਠੱਤੀ ਜ਼ੀਰੋ ਬਵੰਜਾ।
ਪਚੱਤਰ ਅੱਠ ਸੌ ਚੁਰਾਨਵੇਂ ਅਠੱਤੀ ਜ਼ੀਰੋ ਬਵੰਜਾ ਬਾਈ ਦਾ ਮੋਬਾਈਲ ਨੰਬਰ ਹੈ ਜੀ। ਹਾਂਜੀ, ਕਿਵੇਂ ਅੱਗੇ ਰਹੇ?
ਇਹ ਗਿਰ ਦੂਜਾ ਸੂਆ ਜੀ।
ਦੂਜਾ ਸੂਆ ਸੂਣ ਲਈ ਤਿਆਰ ਹੈ ਜੀ ਇਹ। ਕਿੰਨੇ ਕੁ ਦਿਨ ਕੱਢ ਦੂਗੀ ਜੀ?
ਇਹ ਹਫਤਾ ਬਾਕੀ ਹੈ ਇਹਦਾ।
ਹਫਤਾ ਸੂਣ ਦਾ ਬਾਕੀ ਹੈ ਜੀ। ਪਹਿਲਾ ਸੂਆ ਕਿੰਨਾ ਦੁੱਧ ਹੈ ਜੀ ਇਹਦਾ?
ਇਹ ਬਾਰਾਂ ਲੀਟਰ ਚੋਇਆ ਜੀ ਪਹਿਲੇ ਸੂਏ।
ਬਾਰਾਂ ਲੀਟਰ ਬਾਈਆਂ ਦਾ ਦੁੱਧ ਚੋਇਆ ਪਹਿਲੇ ਸੂਏ, ਘਰੇ ਹੀ ਚੋਈ ਹੈ ਜੀ ਇਹ। ਖੋਲਿਓ, ਤੋਰਿਓ ਮਾੜਾ ਜਿਹਾ ਜੀ। ਸੀਲ ਠੰਡੀ ਹੈ ਜੀ, ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਸੀਲ ਹੈ ਜੀ। ਤੋਰੇ। ਪੂਰੀ ਪਿਓਰ ਗਿਰ ਚ ਪੈਂਦੀ ਹੈ ਜੀ। ਮੱਥਾ, ਕੰਨ ਬਹੁਤ ਸੋਹਣੇ ਹੈ ਇਸ ਵੈੜ ਦੇ। ਮੁੱਲ ਮੁੱਲ ਬਾਈ ਜੀ ਨੇ ਬਸ ਲੈਣ ਦੇਣ ਜਿਹੇ ਵਾਲਾ ਹੀ ਕਰਿਓ ਜੀ ਇਹਦਾ। ਕੀ ਮੁੱਲ ਹੈ ਜੀ ਇਹਦਾ?
ਪਚਵੰਜਾ ਹਜ਼ਾਰ ਜੀ।
ਪਚਵੰਜਾ ਹਜ਼ਾਰ ਰੁਪਿਆ ਮੁੱਲ ਹੈ ਜੀ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ, ਮਾਣ ਤਾਣ ਤੁਹਾਡਾ ਹੋ ਜਾਊਗਾ ਜੀ। ਹਾਂਜੀ, ਮੱਝ?
ਅਮ, ਆਪਣਾ ਛੋਟਾ ਬੱਚਾ ਜੀ।
ਬਹੁ- ਬਹੁਤ ਸੀਲ ਹੈ, ਸੀਲ ਹੈ, ਆਪਣਾ ਬੱਚਾ ਚੋ ਲੇ, ਐਡੀ ਸੀਲ ਗਾਂ ਹੈ ਜੀ। ਬਾਈ ਨੇ ਪਹਿਲਾ ਸੂਆ ਘਰੇ ਚੋਈ ਹੈ। ਹਾਂਜੀ।
ਮੱਝ ਚਾਰ ਮਹੀਨਿਆਂ ਦੀ ਗੱਭਣ ਹੈ ਜੀ, ਪੰਜ ਕਿਲੋ ਦੁੱਧ ਹੈ।
ਚਾ- ਪੰਜ ਕਿਲੋ ਦੁੱਧ ਹੈ ਜੀ, ਚਾਰ ਮਹੀਨਿਆਂ ਦੀ ਗੱਭਣ ਹੈ।
ਸੀਲ ਹੈ, ਦੋਨੋਂ ਟਾਈਮ ਵਧੀਆ ਮਿਲਦੀ ਹੈ।
ਤੇ ਦੋਨੋਂ ਟਾਈਮ ਮਿਲਦੀ ਹੈ ਜੀ?
ਹਾਂ ਹਾਂ।
ਦੋਨੇ ਟਾਈਮ ਮਿਲਦੀ ਹੈ ਜੀ। ਪੰਜ ਕਿਲੋ ਦੁੱਧ ਹੈ, ਚਾਰ ਮਹੀਨਿਆਂ ਦੀ ਗੱਭਣ ਹੈ ਮੱਝ। ਸੋਹਣੀ ਰਾਜੀ ਪਲੀ ਮੱਝ ਹੈ ਜੀ, ਬਹੁਤ ਚੰਗੀ। ਇਹਦਾ ਕੀ ਮੁੱਲ ਹੈ ਜੀ?
ਇਹਦਾ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਰੁਪਇਆ ਮੁੱਲ ਹੈ ਜੀ। ਜੇ ਕਿਸੇ ਵੀਰ ਨੂੰ ਪਸੰਦ ਆਵੇ ਤਾਂ ਤੁਸੀਂ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਪੂਰੀ ਰਾਜੀ ਪਲੀ ਸੋਹਣੀ ਮੱਝ ਹੈ ਜੀ। ਦੋਸਤੋ, ਇਸ ਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Facebook ਜਾਂ Insta ਤੇ ਦੇਖਦੇ ਹੋ ਤਾਂ ਤੁਸੀਂ ਫੋਲੋ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।